ਦੇਖੋ, ਜਿੱਧਰ ਵੀ ਜਾਣਾ, ਅੱਜ ਛੋਟੇ ਭਾਈ ਕੁਲਵੰਤ ਸਿੱਧੂ ਦੇ ਹਲਕੇ ਦੇ ਵਿੱਚੋਂ ਜਿਹੜੇ ਲੋਕ congress ਦੇ ਵਿੱਚ ਇੰਨੇ ਇੰਨੇ ਸਾਲਾਂ ਤੋਂ ਸੇਵਾ ਕਰਦੇ ਸੀਗੇ, ਉਹਨਾਂ ਨੇ ਅੱਜ ਛੱਡਤਾ ਵੀ ਗਿੱਦੜਬਾਹੇ ਤੋਂ ਲਿਆ ਕੇ ਸਾਨੂੰ ਲੋਕ ਦਿਖਾ ਰਹੇ ਆ, ਕਿਉਂਕਿ ਲੁਧਿਆਣੇ ਦੇ ਕਾਂਗਰਸੀਏ ਮੁੱਕ ਗਏ ਹੋਏ ਆ, ਖਤਮ ਹੋ ਗਏ ਹੋਏ ਆ। ਇਸ ਕਰਕੇ ਜਿਹੜੇ ਕਾਂਗਰਸੀਏ ਸਾਡੇ ਸੇਵਾ ਨੂੰ ਦੇਖਦੇ ਹੋਏ ਸਾਡੇ ਪਰਿਵਾਰ ਬਣੇ ਆ, ਸਾਡੇ ਪਰਿਵਾਰ ਦੇ ਮੈਂਬਰ ਆ ਉਹ ਉਹ ਅੱਜ congress ਦੀ ਥਾਲੀ ਖਾਲੀ ਦੇਖ ਕੇ ਵੀ ਉਹਨਾਂ ਦੇ ਲੱਡੂ ਮੁੱਕ ਗਏ ਹੋਏ ਆ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਕੀਤਾ ਇਹਨਾਂ ਨੇ। ਮੈਂ ਜੀ ਆਇਆਂ ਆਖਦਾ ਇਹਨਾਂ ਨੂੰ ਆਪਣੇ ਵੱਲੋਂ ਤੇ ਕੁਲਵੰਤ ਸਿੱਧੂ ਵੱਲੋਂ।
ਤੇ ਪੱਪੀ ਜੀ, ਗੱਲ ਕਰੀਏ ਪਟਿਆਲਾ ਦੇ ਵਿੱਚ ਜਿਹੜੇ bjp ਦੇ ਉਮੀਦਵਾਰ ਬੀਬੀ ਪ੍ਰਵੀਨ ਕੌਰ ਨੇ, ਉਹਨਾਂ ਦਾ ਕਿਸਾਨਾਂ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਟਿਕਟ ਜਿਹੜੀ ਦਿੱਤੀ ਗਈ।
ਦੇਖੋ, ਕਿਸਾਨ ਮਾਰੂ ਨੀਤੀਆਂ, ਇਹ ਕੇਂਦਰ ਦੀ ਸਰਕਾਰ ਦੀਆਂ ਕਿਸਾਨ ਮਾਰੂ ਨੀਤੀਆਂ ਨੇ। ਇਹਨਾਂ ਨੂੰ ਇਹਨਾਂ ਨੀਤੀਆਂ ਨੂੰ ਪੰਜਾਬ ਦੇ ਲੋਕਾਂ ਨੇ ਆ ਤੇਰਾਂ ਸੀਟਾਂ ਦੇ ਕੇ ਜਵਾਬ ਦੇ ਕੇ ਭੇਜਣਾ ਵਾ ਅੱਜ ਇੱਥੋਂ।
ਅੱਛਾ, ਮੈਂ ਕਿਹਾ ਜਿਸ ਤਰ੍ਹਾਂ ਹੁਣ ਅੱਜ ਜਿਹੜਾ ਮੈਂਬਰ ਉਹਨੂੰ ਉਮੀਦਵਾਰ ਐਲਾਨਿਆ ਗਿਆ ਵਾ ਰਾਜਾ ਵੜਿੰਗ ਨੂੰ, ਕਿੱਦਾਂ ਦੇਖਦੇ ਹੋ ਵੀ ਕਿੱਦਾਂ ਦਾ ਜਿਹੜਾ ਕੰਪੀਟੀਸ਼ਨ ਰਹੂਗਾ ਜੀ?
ਇਹ ਲੋਕਾਂ ਨੇ ਹੀ ਦੱਸ ਦੇਣਾ ਲੁਧਿਆਣੇ ਦਿਆਂ ਨੇ।
ਹਾਂਜੀ।
ਗਿੱਦੜਬਾਹੇ ਬਹੁਤ ਦੂਰ ਆ, ਲੋਕਾਂ ਨੂੰ ਜਾਣਾ ਗਿੱਦੜਬਾਹੇ ਸੌਖਾ ਥੋੜ੍ਹਾ ਲੱਗਣਾ।
ਹਾਂਜੀ।
congress ਹੈ ਨਹੀਂ ਇੱਥੇ ਲੁਧਿਆਣੇ 'ਚ। ਇਹ ਲੋਕਾਂ ਨੇ ਹੀ ਜਵਾਬ ਦੇ ਦੇਣਾ। ਆ ਚਾਰ ਦਿਨਾਂ ਨੂੰ ਦੇਖਿਓ, ਉਹਨਾਂ ਨੇ ਤਾਂ ਹੋਟਲਾਂ 'ਚ ਬਹਿਣ ਆਏ ਆ ਤੇ ਲੋਕਾਂ ਕੋਲੋਂ ਹੁਣ ਇੰਡਸਟਰੀ ਆ ਬਹੁਤ ਜ਼ਿਆਦਾ, ਉਹਦਾ ਲੁਧਿਆਣੇ ਨੂੰ ਐ ਸਮਝਿਆ ਹੋਇਆ ਵੀ ਖਿਲਾਉਣਾ ਹੀ ਆ। ਪਹਿਲਾਂ ਦਸ ਸਾਲ ਬਿੱਟੂ ਜੀ ਜਿੱਤ ਕੇ bjp 'ਚ ਬਹਿ ਕੇ ਆ ਗਏ, ਹੁਣ ਇਹ ਉੱਥੋਂ ਗਿੱਦੜਬਾਹੇ ਤੋਂ ਇੱਥੇ ਆ ਗਿਆ। ਲੁਧਿਆਣੇ ਦੇ ਜੰਪਲ ਹੈ ਨਹੀਂ ਕਿ ਕੋਈ ਹੋਰ। ਲੁਧਿਆਣਾ ਸ਼ਹਿਰ ਪੰਜਾਹ ਲੱਖ ਦੀ ਆਬਾਦੀ ਦਾ ਸ਼ਹਿਰ ਆ, ਇੱਥੋਂ ਕੋਈ ਕੈਂਡੀਡੇਟ ਨਹੀਂ ਸੀਗਾ। ਇਹ ਕਾਂਗਰਸੀਆਂ ਨੇ ਜਵਾਬ ਦੇ ਦੇਣਾ ਜਿਹੜੇ ਕੋਈ ਅਸਲ ਕਾਂਗਰਸੀ।
ਸਰ, ਤੁਸੀਂ ਜਿਸ ਤਰ੍ਹਾਂ ਨਰਿੰਦਰ ਮੋਦੀ ਦਾ ਕਿਹਾ ਕਿ ਨਰਿੰਦਰ ਮੋਦੀ ਦੀ ਜਿਹੜੀਆਂ ਦੋ ਰੈਲੀਆਂ ਨੇ, ਕੀ ਜਿਹੜਾ
ਜਿਹੜਾ ਅੱਠ ਹਜ਼ਾਰ ਕਰੋੜ ਰੁਪਈਆ ਸਾਡੇ ਪੰਜਾਬੀਆਂ ਦਾ ਕੇਂਦਰ ਦੀ ਸਰਕਾਰ ਰੱਖੀ ਬੈਠੀ ਆ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਜਿਹੜੇ bjp ਵਾਲੇ ਇੱਥੇ ਵੋਟ ਮੰਗਦੇ ਫਿਰਦੇ ਆ, ਜਾਂ ਜਿਹੜਾ ਬਿੱਟੂ ਗਿਆ ਭਾਜਪਾ 'ਚ, ਉਹਨੂੰ ਕਹ ਪਹਿਲਾਂ ਅੱਠ ਹਜ਼ਾਰ ਕਰੋੜ ਰੁਪਈਆ ਲੈ ਕੇ ਆ ਮੋਦੀ ਤੋਂ, ਫਿਰ ਲੋਕਾਂ ਤੋਂ ਵੋਟਾਂ ਮੰਗਣਾ ਹੀ। ਨਹੀਂ ਤਾਂ ਲੋਕਾਂ ਨੇ ਇੱਥੇ ਮੋਦੀ ਨੂੰ ਵੀ ਖੜਾ ਲੈਣਾ ਵਾ ਵੀ ਦੱਸ ਉਹ ਅੱਠ ਹਜ਼ਾਰ ਕਰੋੜ ਸਾਡਾ ਕਿਉਂ ਹੱਕ ਰੱਖਿਆ ਹੋਇਆ।
ਤੇ ਐਮਪੀ ਰਵਨੀਤ ਸਿੰਘ ਬਿੱਟੂ ਹੋਣਾ ਦਾ ਇਹ ਵੀ ਕਹਿਣਾ ਕਿ ਜਿਹੜੀ ਪੰਜਾਬ ਸਰਕਾਰ ਹੈ ਧੱਕਾ ਕਰ ਰਹੀ ਹੈ, ਜਿਹੜੇ ਅ, ਰੇਹੜੀ ਫੜੀ ਵਾਲੇ ਨੇ ਉਹਨਾਂ ਕੋਲ ਜਿਹੜਾ ਕਾਰਪੋਰੇਸ਼ਨ ਵਾਲੇ ਹਜ਼ਾਰ ਹਜ਼ਾਰ ਰੁਪਏ ਲੈ ਰਹੇ ਨੇ, ਤੇ ਅਮਿਤ ਸ਼ਾਹ ਤੇ ਅ, ਮੋਦੀ ਦੀ ਜਿਹੜੀ ਫੋਟੋ ਹੈ ਉਹ ਲਗਾਈ ਜਾਵੇ ਰੇਹੜੀ ਦੇ ਉੱਤੇ, ਕੋਈ ਵੀ ਰੁਪਈਆ ਨਹੀਂ ਲੱਗੂ, ਨਾ ਕੋਈ ਕਾਰਪੋਰੇਸ਼ਨ ਵਾਲਾ ਤੰਗ ਕਰੂਗਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਿੱਟੂ ਨੂੰ ਕਹਿ ਤੂੰ ਵਿਚਕਾਰ ਆਪਣੀ ਫੋਟੋ ਲਾ ਕੇ ਤੇ ਮੋਦੀ ਦੀ ਤੇ ਅਮਿਤ ਸ਼ਾਹ ਦੀ ਲਾ ਕੇ ਪਿੰਡਾਂ 'ਚ ਤਾਂ ਜਾ, ਤੈਨੂੰ ਦੇਖ ਕਿੰਨੀ ਫੰਡ ਮਿਲਦਾ ਤੈਨੂੰ, ਪਿੰਡਾਂ 'ਚ ਜਾ ਕੇ ਆ, ਫੰਡ ਮਿਲੂਗਾ ਉਹਨੂੰ।
ਇੰਨਾ ਪਿਆਰ ਕਰਦੇ ਆ ਲੋਕ।
ਜਿਹੜੇ ਨੇ ਕਾਂ- congress ਛੱਡ ਆਪ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਕੀ ਕਹਿਣਾ?
ਜੱਦੀ ਪਰਿਵਾਰ ਕਾਂਗਰਸੀ ਨਾਲ ਜਿਹੜੇ ਜੁੜੇ ਹੋਏ ਸੀ।
ਦੇਖੋ, ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਕਿ ਮੇਰੇ ਬਹੁਤ ਸਤਿਕਾਰਯੋਗ ਅਮਰਜੀਤ ਸਿੰਘ ਸਿੱਕਰੀ, ਜਿਨ੍ਹਾਂ ਨਾਲ ਸਾਡਾ ਰਿਸ਼ਤੇਦਾਰੀ ਵੀ ਹੈ, ਇਹਨਾਂ ਨੇ ਅੱਜ ਰਵਾਇਤੀ ਪਰਿਵਾਰ ਸੀ congress ਪਾਰਟੀ ਦਾ, ਪਿਛਲੇ ਸੱਠ ਸਾਲ ਤੋਂ congress ਪਾਰਟੀ ਨਾਲ ਜੁੜੇ ਸੀ। ਇਹਨਾਂ ਨੇ ਅੱਜ ਫੈਸਲਾ ਕਰਿਆ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਹੈ। ਇਹਨਾਂ ਨੂੰ ਦੇਖ ਕੇ ਉਦੋਂ ਵੀ ਪੁਰਾਣੇ ਤੋਂ ਪੁਰਾਣੇ ਪਰਿਵਾਰ, ਜਿਵੇਂ ਮੈਂ ਅਮਨਦੀਪ ਸ਼ਮੇ ਦੀ ਗੱਲ ਕਰੀਏ, ਹੋਰ ਬਹੁਤ ਵਿਜੇ ਮਾਰਕੰਡਾ ਜੀ, ਜਿਹੜੇ ਕਿ ਹਰੇਕ ਸਟੇਜ ਨੂੰ congress ਦੀ ਨੂੰ ਸੰਭਾਲਦੇ ਨੇ, ਉਹਨਾਂ ਨੇ ਤੇ ਅੱਜ ਸੌਆਂ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ, ਉਹਨਾਂ ਨੇ ਅੱਜ ਇਹ ਫੈਸਲਾ ਕਰਿਆ ਵੀ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਨਾ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾਉਣ ਕਰਕੇ, ਉਹਨਾਂ ਦੇ ਕੀਤੇ ਕੰਮਾਂ ਕਰਕੇ।
ਸਰ, ਅੱਜ ਉਮੀਦਵਾਰ ਅਨਾਉਂਸ ਕੀਤਾ ਤੇ ਅੱਜ ਹੀ ਜਿਹੜੇ ਨੇ ਪਰਿਵਾਰ ਛੱਡ ਰਹੇ ਨੇ, ਕਿ ਇਹਦੇ ਨਾਰਾਜ਼ਗੀ ਹੈ?
ਦੇਖੋ, ਇਹ ਇਹ ਨਾਰਾਜ਼ਗੀ ਕਹਿ ਸਕਦੇ ਹਾਂ ਕਿ ਇੰਨੀ ਵੱਡੀ ਗਿਣਤੀ, ਇੰਨੇ ਇੱਥੇ ਪੁਰਾਣੀ ਕਾਂਗਰਸੀ ਬੈਠੇ ਹੋਣ ਤਾਂ ਫਿਰ ਇੱਕ ਬਾਹਰਲੇ ਜ਼ਿਲ੍ਹੇ ਚੋਂ ਲਿਆ ਕੇ ਬੰਦਾ ਲਾਉਣਾ, ਉਹ ਵੀ ਜਿਹੜੇ ਕਹਿੰਦੇ ਸੀ ਕਿ ਅਸ਼ੋਕ ਪਰਾਸ਼ਰ ਪੱਪੀ ਇੱਕ ਕਮਜ਼ੋਰ ਕੈਂਡੀਡੇਟ ਹੈ, ਉਹਨੂੰ ਇੰਨਾ ਕਮਜ਼ੋਰ ਆ ਪੱਪੀ ਵੀ ਉਹਨੂੰ ਲੜਾਉਣ ਵਾਸਤੇ ਜ਼ਿਲ੍ਹਾ ਪ੍ਰਦੇਸ਼ ਪ੍ਰਧਾਨ ਨੂੰ ਨਾਲ ਲੈ ਕੇ ਆਉਣਾ ਪਿਆ। ਇਹ ਆਪਣੀ ਗੱਲ ਤੇ ਤਾਂ ਖੜ ਜਾਂਦੇ, ਜੇ ਪੱਪੀ ਮਾੜਾ ਸੀ ਕੋਈ ਮਾੜੇ ਵਰਕਰ ਨੂੰ ਟਿਕਟ ਦੇ ਦਿੰਦੇ, ਪ੍ਰਦੇਸ਼ ਪ੍ਰਧਾਨ ਨੂੰ ਟਿਕਟ ਦੇ ਕੇ ਉਹਨਾਂ ਨੇ ਸਾਡਾ ਹੌਸਲਾ ਅਫਜ਼ਾਈ ਕਰੀ ਆ ਵੀ ਅਸ਼ੋਕ ਪਰਾਸ਼ਰ ਪੱਪੀ ਮਾੜਾ ਨਹੀਂ, ਇਹ ਬਹੁਤ ਤਕੜਾ ਤੇ ਹਰ ਪਾਸਿਓਂ ਤਕੜਾ। ਇਹ ਵੱਡੀ ਗਿਣਤੀ 'ਚ ਵੱਡੀ ਲੀਡ ਨਾਲ ਜਿਹੜੀ ਹੈ ਸੀਟ ਕੱਢ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਪਾਊ।
ਲਿਆਓ ਲਿਆਓ
ਸਰ, ਅੱਜ ਲੱਗਦਾ ਕਿ ਇਸ ਇਲਾਕੇ ਚੋਂ ਜਿਹੜਾ congress ਦਾ ਸਫਾਇਆ?
ਲਿਆਓ, ਫੁੱਲ ਵੀ ਲਿਆਓ, ਫੁੱਲ ਵੀ।
ਇਸ ਇਲਾਕੇ ਵਿੱਚੋਂ ਮੈਂ ਸਮਝਦਾ ਵੀ congress ਦਾ ਸਫਾਇਆ ਸਮਝੋ, ਜਿਹੜੇ ਇੱਕਾ ਦੁੱਕਾ ਕਾਂਗਰਸੀ ਰਹਿ ਰਹੇ ਨੇ ਉਹ ਵੀ, ਉਹਨਾਂ ਦੇ ਵੀ ਫੋਨ ਆ ਗਿਆ।
ਉਹ ਪੰਜ ਪੰਜ ਚਾਰ ਪੰਜ ਦਿਨਾਂ ਦੇ ਵਿੱਚ ਫੋਨ ਆ, ਅਸੀਂ ਜੁਆਇਨਿੰਗ ਕਰਾ ਦਾਂਗੇ।
ਪੰਜ ਚਾਰ ਦਿਨਾਂ ਵਿੱਚ ਤੁਹਾਨੂੰ ਹੋਰ ਖਬਰ ਦੇਵਾਂਗੇ। ਇੱਥੇ ਗੁਲਾਟੀ ਸਾਹਿਬ ਬੈਠੇ ਨੇ, ਇਹ ਸਾਰੇ ਸੋਨੂ ਝਾਂਸਲ ਜੀ ਨੇ, ਇਹ ਸਾਰੇ ਅੱਜ ਸ਼ਾਮਲ ਹੋ ਰਹੇ ਨੇ। ਜਿਹੜੇ ਰਹਿ ਗਏ ਉਹ ਵੀ ਜਲਦੀ ਪਰਨੇ ਪਾ ਕੇ congress ਨੂੰ ਇੱਥੋਂ ਮੁਕਤ ਕਰਨਗੇ। ਕਾਂਗਰਸੀ congress ਛੱਡ ਕੇ ਆਮ ਆਦਮੀ ਪਾਰਟੀ ਜਾ ਰਹੇ ਨੇ ਤੇ ਮੈਂ ਰਾਜਾ ਜੀ ਦਾ ਵਾਸਤੇ ਤਾਂ ਇਹ ਗੱਲ ਕਹੂੰਗਾ ਵੀ ਨਜ਼ਾਰੇ ਲੈਣ ਨੂੰ ਤਾਂ ਬਿੱਟੂ ਹੋਣੀ ਸੀ, ਜਿਵੇਂ ਇੱਕ ਕਹਾਵਤ ਆ ਨਾ, ਡੰਡੇ ਖਾਣ ਨੂੰ ਬਾਂਦਰੀ, ਖਿੱਲਾਂ ਖਾਣ ਨੂੰ ਰਿੱਛ, ਤੇ ਹੁਣ ਰਾਜੇ ਵੜਿੰਗ ਨੂੰ ਇੱਥੇ ਕੀ ਵੱਟਿਆ ਜਾਣਾ ਯਾਰ, ਹੁਣ ਤਾਂ ਬਸ ਸਫਾਈ।
ਆ ਗਏ, ਆ ਗਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।